ਉਹਨਾਂ ਜਵਾਕਾਂ ਦੇ ਗਲ ਦੇ ਵਿੱਚ ਇੱਕ ਤਖਤੀ ਪਾ ਦਿੰਦੇ ਆ, ਲਿਖ ਕੇ ਐਂ ਲਮਕਾ ਦਿੰਦੇ ਆ ਵੀ ਇਹ ਜਵਾਕ Punjabi ਬੋਲਦਾ ਹੈ। ਉੱਤੇ ਲਿਖ ਕੇ ਪਾ ਦਿੰਦੇ ਆ ਵੀ ਇਹ ਜਵਾਕ Punjabi ਬੋਲਦਾ ਹੈ। ਹੱਦ ਹੋ ਗਈ ਓਏ। ਉਹ ਖੋਪੇ ਚੜ੍ਹਾ ਲਿਓ ਪੰਜਾਬੀਓ, ਖੋਪੇ, ਅੱਖਾਂ ਅੰਨ੍ਹੀਆਂ ਕਰੀ ਫਿਰਦੇ ਆ ਓਏ। ਦਿਮਾਗ ਤੂੜਾ ਭਰ ਲਿਆ ਤੂੜਾ, ਚੁੱਪ ਕਰੇ ਫਿਰਦੇ ਆ। ਉਹ ਤੁਹਾਡੇ ਜਵਾਕਾਂ ਨਾਲ ਕੀ ਹੋ ਰਿਹਾ, ਤੁਹਾਡੀ ਬੋਲੀ ਨਾਲ, ਤੁਹਾਡੇ ਸੱਭਿਆਚਾਰ ਨਾਲ ਕੀ ਹੋ ਰਿਹਾ, ਤੁਹਾਡੇ ਇਤਿਹਾਸ ਨਾਲ ਕੀ ਹੋ ਰਿਹਾ, ਤੁਹਾਡਾ ਕੀ ਕੀ ਬਦਲਿਆ ਜਾ ਰਿਹਾ, ਤੁਹਾਡਾ ਕੀ ਕੀ ਖਤਮ ਕੀਤਾ ਜਾ ਰਿਹਾ, ਉਹ ਨਹੀਂ ਅਸੀਂ ਸਮਝਣ ਨੂੰ ਤਿਆਰ ਹੈਗੇ ਲੋਕ। ਹੱਦ ਹੋ ਗਈ ਯਾਰ। ਸ੍ਰੀ ਚੈਤਨਿਆ ਸਕੂਲ ਹੈ, ਸ੍ਰੀ ਚੈਤਨਿਆ ਸਕੂਲ ਮਾਨਸਾ ਤੋਂ ਜਦੋਂ ਆਪਾਂ ਜਾਂਦੇ ਹਾਂ ਸਰਦੂਲਗੜ੍ਹ ਨੂੰ, ਜਿਹੜਾ ਬੱਚਾ, ਜਿਹੜਾ ਜਵਾਕ ਉਹ ਸਕੂਲ ਦੇ ਵਿੱਚ ਮਾੜਾ ਮੋਟਾ ਵੀ Punjabi ਬੋਲਦਾ ਨਾ, ਉਹਦੇ ਗਲ 'ਚ ਐਂ ਲਿਖ ਕੇ ਤਖਤੀ ਪਾ ਦਿੰਦਾ ਵੀ ਇਹ ਜਵਾਕ Punjabi ਬੋਲਦਾ ਹੈ। ਟੀਚਰ ਨੇ, ਸਟਾਫ ਹੈ, ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਸਜ਼ਾ ਦਿੱਤੀ ਜਾਂਦੀ ਆ। ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਇਹ ਜਵਾਕ ਨੂੰ ਸਮਝਾਓ, ਇਹ Punjabi ਨਹੀਂ ਬੋਲੂਗਾ। ਓਏ ਤੁਸੀਂ ਲੱਖਾਂ ਰੁਪਈਆ ਫੀਸਾਂ ਭਰਦੇ ਹੋ, ਇਹਨਾਂ ਦੀਆਂ ਜੇਬਾਂ ਭਰਦੇ ਹੋ, ਇਹਨਾਂ ਦੀਆਂ ਬੈਂਕਾਂ ਭਰਦੇ ਹੋ, ਆਪਦੀ ਬੋਲੀ ਨੂੰ ਕਤਲ ਕਰਾਉਣ ਖਾਤਰ, ਆਪਣੇ ਇਤਿਹਾਸ ਨੂੰ ਕਤਲ ਕਰਾਉਣ ਖਾਤਰ। ਆ ਮੈਂ ਬਾਹਰਲਿਆਂ ਨੂੰ ਕਹਿਣਾ ਚਾਹੁੰਦਾ, ਆਉਣਗੇ ਹੁਣ ਇੱਥੋਂ ਬਾਹਰਲੇ ਮੁਲਕਾਂ ਤੋਂ, ਟੂਰਨਾਮੈਂਟ ਕਰਾਇਆ ਜੀ ਫਲਾਨੇ ਪਿੰਡ ਕਬੱਡੀ ਦਾ, 2 ਕਰੋੜ ਲਾਤਾ, 1.5 ਕਰੋੜ ਲਾਤਾ, ਕਰੋੜ ਲਾਤਾ। ਲਓ ਜੀ ਹੁਣ ਵਿਆਹ ਜੀ ਫਲਾਨੇ NRI ਦੇ ਬਾਹਰਲੇ ਦੇ, ਤੇ ਫਲਾਨਾ ਗਾਉਣ ਵਾਲਾ ਲੱਗਿਆ ਜੀ, 15 ਲੱਖ ਰੁਪਏ ਚ ਲਾਇਆ ਗਾਉਣ ਵਾਲਾ, ਤੇ ਵਿਆਹ ਦਾ ਖਰਚਾ ਆ ਗਿਆ ਜੀ 2 ਕਰੋੜ ਰੁਪਈਆ। ਓਏ ਇੰਨਾ ਕੰਮਾਂ ਤੇ ਪੈਸਾ ਖਰਚਣ ਦੀ ਬਜਾਏ ਉਹ ਘੱਟੋ ਘੱਟ NRI ਹੋ, ਉਹ ਘੱਟੋ ਘੱਟ ਬਾਹਰਲਿਓ, ਉਹ ਕੋਈ ਆਪਣੇ ਆਪਣੇ ਇਲਾਕੇ 'ਚ, ਆਪਣੇ ਆਪਣੇ ਜ਼ਿਲ੍ਹੇ 'ਚ ਕੋਈ ਸਕੂਲ ਹੀ ਇਹੋ ਜਿਹੇ ਖੋਲ੍ਹ ਦਿਓ। ਓਏ ਪੰਜਾਬੀਓ, ਓਏ ਪੰਜਾਬੀਓ, ਸੌਂ ਗਏ ਓਏ? ਤੇ ਤੁਸੀਂ ਸੁੱਤੇ ਪਏ ਆ, ਤੁਹਾਡੇ ਜਵਾਕਾਂ ਦੇ ਗਲਾਂ ਦੇ ਵਿੱਚ ਫਾਂਸੀਆਂ ਦੇ ਰੱਸੇ ਪਾਏ ਜਾ ਰਹੇ ਆ, ਤੁਹਾਡੇ ਜਵਾਕਾਂ ਦਾ ਗਲ ਘੁੱਟਿਆ ਜਾ ਰਿਹਾ, ਤੁਹਾਡੇ ਜਵਾਕਾਂ ਨੂੰ ਮਾਰਿਆ ਜਾ ਰਿਹਾ। ਕਿਵੇਂ? ਅੱਜ ਹੁਣੀ ਮੇਰੇ ਕੋਲੇ ਫੋਨ ਆਇਆ ਤੇ ਮੈਂ ਉਧਰ ਨੂੰ ਨਿਕਲਣ ਲੱਗਿਆ ਇੱਥੋਂ ਹੁਣ। ਸ੍ਰੀ ਚੈਤਨਿਆ ਸਕੂਲ ਹੈ, ਸ੍ਰੀ ਚੈਤਨਿਆ ਸਕੂਲ ਮਾਨਸਾ ਤੋਂ ਜਦੋਂ ਆਪਾਂ ਜਾਂਦੇ ਹਾਂ ਸਰਦੂਲਗੜ੍ਹ ਨੂੰ, ਸੜਕ ਦੇ ਉੱਤੇ ਸਕੂਲ ਪੈਂਦਾ। ਪਹਿਲਾਂ ਸਕੂਲ ਦਾ ਨਾਂ ਸੀ ਕੈਂਬਰਿਜ, ਫਿਰ ਉਹਨਾਂ ਤੋਂ ਲੀਜ਼ ਤੇ ਲੈ ਲਿਆ ਆਂਧਰਾ ਪ੍ਰਦੇਸ਼ ਦੇ ਬੰਦਿਆਂ ਨੇ ਆ ਕੇ, ਉਹਦਾ ਨਾਂ ਰੱਖ ਲਿਆ ਸ੍ਰੀ ਚੈਤਨਿਆ ਸਕੂਲ। ਉਹ ਸਕੂਲ ਦੇ ਵਿੱਚ ਜਿਹੜੇ ਜਵਾਕ ਪੜ੍ਹਦੇ ਆ, ਸਾਡੇ ਪਿੰਡਾਂ ਦੇ, ਸ਼ਹਿਰਾਂ ਦੇ, ਮਾਨਸਾ, ਹੋਰ ਆਲੇ ਦੁਆਲੇ ਜ਼ਿਲ੍ਹਿਆਂ ਦੇ ਜਵਾਕ ਜਿਹੜੇ ਉਹ ਸਕੂਲ 'ਚ ਪੜ੍ਹਦੇ ਆ, ਉਹਨਾਂ ਜਵਾਕਾਂ ਦੇ ਗਲ ਦੇ ਵਿੱਚ ਇੱਕ ਤਖਤੀ ਪਾ ਦਿੰਦੇ ਆ, ਲਿਖ ਕੇ ਐਂ ਲਮਕਾ ਦਿੰਦੇ ਆ ਵੀ ਇਹ ਜਵਾਕ Punjabi ਬੋਲਦਾ ਹੈ। ਉੱਤੇ ਲਿਖ ਕੇ ਪਾ ਦਿੰਦੇ ਆ ਵੀ ਇਹ ਜਵਾਕ Punjabi ਬੋਲਦਾ ਹੈ। ਹੱਦ ਹੋ ਗਈ ਓਏ। ਉਹ ਪੰਜਾਬ ਦੇ ਅੰਦਰ ਪੰਜਾਬੀ ਜਵਾਕਾਂ ਦੇ ਗਲਾਂ ਦੇ ਵਿੱਚ ਇਹ ਤਖਤੀਆਂ ਪਾਈਆਂ ਜਾਂਦੀਆਂ ਹੋਣ ਲਿਖ ਕੇ ਉਹਨੂੰ ਇਹ ਮਹਿਸੂਸ ਕਰਾਇਆ ਜਾਂਦਾ ਹੋਵੇ ਵੀ ਤੂੰ ਬਹੁਤ ਵੱਡਾ ਗਲਤ ਇਨਸਾਨ ਹੈ ਜਿਹੜਾ ਤੂੰ ਆਪਣੀ ਬੋਲੀ ਬੋਲਦਾ ਹੈ। ਜਿਹੜਾ ਬੱਚਾ, ਜਿਹੜਾ ਜਵਾਕ ਉਹ ਸਕੂਲ ਦੇ ਵਿੱਚ ਮਾੜਾ ਮੋਟਾ ਵੀ Punjabi ਬੋਲਦਾ ਨਾ, ਉਹਦੇ ਗਲ 'ਚ ਐਂ ਲਿਖ ਕੇ ਤਖਤੀ ਪਾ ਦਿੰਦਾ ਵੀ ਇਹ ਜਵਾਕ Punjabi ਬੋਲਦਾ ਹੈ। ਤੇ ਉਹਦੇ ਜਿਹੜੇ ਸੰਬੰਧਿਤ ਟੀਚਰ ਨੇ, ਸਟਾਫ ਹੈ, ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਸਜ਼ਾ ਦਿੱਤੀ ਜਾਂਦੀ ਹੈ। ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਇਹ ਜਵਾਕ ਨੂੰ ਸਮਝਾਓ, ਇਹ Punjabi ਨਹੀਂ ਬੋਲੂਗਾ। ਦੂਜੀ ਗੱਲ ਸੁਣ ਲਓ, Punjab ਦੇ ਜਿਹੜੇ ਟੀਚਰ ਨੇ, ਮਾਨਸਾ ਜ਼ਿਲ੍ਹੇ ਟੀਚਰ ਨੇ, ਸਾਰੇ ਉੱਥੋਂ ਉਹ ਕੱਢੀ ਜਾ ਰਹੇ ਆ ਇੱਕ ਇੱਕ ਕਰਕੇ, ਲਿਆ ਕੇ ਆਂਧਰਾ ਤੋਂ, ਕੇਰਲਾ ਤੋਂ ਲਿਆ ਕੇ ਸਾਰਾ ਸਟਾਫ ਰੱਖ ਲਿਆ। ਅੱਜ ਹੀ ਮੇਰੀ ਹੁਣ ਉੱਥੇ ਗੱਲ ਹੋ ਰਹੀ ਸੀ, ਕੋਈ Punjabi ਸਮਝਣ ਵਾਲਾ ਟੀਚਰ ਹੀ ਹੈ ਨਹੀਂ, ਸਾਰੇ ਕੋਈ ਆਂਧਰਾ ਦਾ, ਕੋਈ ਕੇਰਲਾ ਦਾ। ਮੈਂ ਕਿਹਾ ਮੈਂ Punjabi ਜਿਹੜਾ ਬੰਦਾ ਸਮਝਦਾ ਉਹਨੇ ਮੇਰੀ ਗੱਲ ਕਰਾਓ। ਉਹਨਾਂ ਨੇ ਜਿਹੜਾ ਰਿਸੈਪਸ਼ਨ ਤੇ ਬੈਠਾ ਹੁੰਦਾ ਬੰਦਾ, ਉਹਦੇ ਨਾਲ ਮੇਰੀ ਗੱਲ ਕਰਾਈ। ਅੱਜ ਉੱਥੇ ਵੱਡਾ ਧਰਨਾ ਲੱਗਿਆ, ਅੱਜ ਉੱਥੇ ਲੋਕ ਉੱਠ ਕੇ ਆਏ ਆ, ਉੱਥੇ ਟੀਚਰ ਉੱਠ ਕੇ ਆਏ ਆ, ਉੱਥੇ ਜਥੇਬੰਦੀਆਂ ਵਾਲੇ ਉੱਠ ਕੇ ਆਏ ਆ ਸਕੂਲ ਦੇ ਅੱਗੇ। ਮੈਂ ਇਸ ਗੱਲੋਂ ਵੀ Punjab ਦੇ ਲੋਕਾਂ ਦਾ, ਖਾਸ ਤੌਰ ਤੇ ਮਾਨਸਾ ਜ਼ਿਲ੍ਹੇ ਦੇ ਲੋਕਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਦੇਰ ਆਏ ਦਰੁਸਤ ਆਏ, ਇਹਨਾਂ ਗੱਲਾਂ ਨੂੰ ਲੈ ਕੇ ਉੱਠ ਕੇ ਆਏ ਹੋ। ਇੱਥੋਂ ਤੱਕ ਵੀ ਕਿਹਾ ਉਹਨਾਂ ਨੇ ਆਪਣੇ ਮਾਨਸਾ ਜ਼ਿਲ੍ਹੇ ਦੇ ਜਿੰਨੇ ਵੀ ਟੀਚਰ ਉੱਥੇ ਲੱਗੇ ਆ, ਕਹਿੰਦੇ ਇਹਦਾ ਅਨਪੜ੍ਹ ਹੈ ਜੀ, ਇਹਦਾ ਗਵਾਰ ਹੈ ਜੀ, ਇਹਨਾਂ ਨੂੰ ਕੀ ਪਤਾ ਜੀ, ਇਹ ਤਾਂ ਬੈਕਵਰਡ ਪਿਛੜੇ ਹੋਏ ਇਲਾਕੇ ਦੇ ਲੋਕ ਨੇ, ਅਸੀਂ ਤਾਂ ਲਿਆ ਕੇ ਟੀਚਰ ਕੇਰਲਾ ਤੋਂ ਰੱਖਾਂਗੇ, ਆਂਧਰਾ ਤੋਂ ਰੱਖਾਂਗੇ। ਜਿੰਨੀਆਂ Punjab ਦੀਆਂ ਕੋਈ ਸੱਭਿਆਚਾਰ ਗਤੀਵਿਧੀਆਂ ਨੇ, ਕਲਚਰ ਐਕਟੀਵਿਟੀ ਹੈ, ਕੋਈ ਧਰਮ ਨਾਲ ਸੰਬੰਧਿਤ ਆ, ਇਤਿਹਾਸ ਨਾਲ ਸੰਬੰਧਿਤ ਆ, ਸਾਰੀਆਂ ਸਕੂਲ ਚੋਂ ਖਤਮ ਕਰਤੀਆਂ। ਲਿਆ ਕੇ ਜੋ ਵੀ ਆਂਧਰਾ ਦਾ, ਜੋ ਉੱਥੋਂ ਉਹਨਾਂ ਦਾ ਸੱਭਿਆਚਾਰ ਹੈ, ਉਹਨਾਂ ਦੀਆਂ ਗਤੀਵਿਧੀਆਂ ਨੇ, ਉਹਨਾਂ ਦਾ ਕਲਚਰ ਆ, ਉਹ ਸਾਡੇ Punjab ਦੇ ਜਵਾਕਾਂ ਤੇ ਥੋਪਿਆ ਜਾ ਰਿਹਾ। ਉਹ ਖੋਪੇ ਚੜ੍ਹਾ ਲਿਓ ਪੰਜਾਬੀਓ, ਖੋਪੇ, ਅੱਖਾਂ ਅੰਨ੍ਹੀਆਂ ਕਰੀ ਫਿਰਦੇ ਆ ਓਏ, ਦਿਮਾਗ ਤੂੜਾ ਭਰ ਲਿਆ ਤੂੜਾ, ਚੁੱਪ ਕਰੇ ਫਿਰਦੇ ਆ। ਉਹ ਤੁਹਾਡੇ ਜਵਾਕਾਂ ਨਾਲ ਕੀ ਹੋ ਰਿਹਾ, ਤੁਹਾਡੀ ਬੋਲੀ ਨਾਲ, ਤੁਹਾਡੇ ਸੱਭਿਆਚਾਰ ਨਾਲ ਕੀ ਹੋ ਰਿਹਾ, ਤੁਹਾਡੇ ਇਤਿਹਾਸ ਨਾਲ ਕੀ ਹੋ ਰਿਹਾ, ਤੁਹਾਡਾ ਕੀ ਕੀ ਬਦਲਿਆ ਜਾ ਰਿਹਾ, ਤੁਹਾਡਾ ਕੀ ਕੀ ਖਤਮ ਕੀਤਾ ਜਾ ਰਿਹਾ, ਉਹ ਨਹੀਂ ਅਸੀਂ ਸਮਝਣ ਨੂੰ ਤਿਆਰ ਹੈਗੇ ਲੋਕ। ਹੱਦ ਹੋ ਗਈ ਯਾਰ। ਅਸੀਂ ਕਦੇ ਨਹੀਂ ਕਿਹਾ ਵੀ ਆਹ ਬੋਲੀ ਨਾ ਪੜ੍ਹਾਓ, ਆਹ ਬੋਲੀ ਨਾ ਪੜ੍ਹਾਓ। ਕੋਈ ਬੋਲੀ ਮਾੜੀ ਨਹੀਂ, ਸਾਰੀਆਂ ਬੋਲੀਆਂ ਸਤਿਕਾਰਯੋਗ ਨੇ। ਹਰ ਬੋਲੀ ਬੰਦੇ ਨੂੰ ਸਿੱਖਣੀ ਚਾਹੀਦੀ ਹੈ, ਪੜ੍ਹਨੀ ਚਾਹੀਦੀ ਆ, ਆਉਣੀ ਚਾਹੀਦੀ ਆ। ਪਰ ਹੱਦ ਹੋ ਗਈ ਯਾਰ, Punjab ਦੇ ਅੰਦਰ, Punjab ਦੇ ਸਕੂਲਾਂ ਦੇ ਵਿੱਚ ਇਹ ਲਿਖ ਕੇ ਪਾ ਦਿੱਤਾ ਜਾਵੇ ਸਾਡੇ ਜਵਾਕਾਂ ਦੇ ਗਲ ਦੇ ਵਿੱਚ ਤਖਤੀ ਕਿ ਤੂੰ Punjabi ਬੋਲਦਾ, ਇਹਦਾ ਮਤਲਬ ਉਹਨੂੰ ਇਹ ਮਹਿਸੂਸ ਕਰਾਇਆ ਵੀ ਤੂੰ ਬਹੁਤ ਵੱਡਾ ਗਦਾਰ ਹੈ। ਓਏ ਵਾਕਈ ਅਸੀਂ ਆਪਣੀ ਮਾਂ ਬੋਲੀ ਦੇ ਗਦਾਰ ਹਾਂ ਓਏ। ਉਹ ਸਾਡੇ ਕਾਫਲੇ ਲੁੱਟੇ ਜਾ ਰਹੇ ਆ, ਉਹ ਸਾਡੀ ਬੋਲੀ ਮਾਰੀ ਜਾ ਰਹੀ ਹੈ।
ਮੁੱਠਾਂ ਮੀਟ ਕੇ ਨੁੱਕਰੇ ਆ ਬੈਠੀ, ਟੁੱਟੀ ਹੋਈ ਸਤਾਰ ਰਬਾਬੀਆਂ ਦੀ। ਉਹ ਪੁੱਛੀ ਸ਼ਰਫ ਨਾ ਜਿਨ੍ਹਾਂ ਨੇ ਬਾਤ ਮੇਰੀ ਵੇ, ਉਹ ਮੈਂ ਬੋਲੀ ਆ ਉਹਨਾਂ ਪੰਜਾਬੀਆਂ ਦੀ। ਉਹ ਪੰਜਾਬੀਓ, ਉਹ ਤੁਹਾਨੂੰ ਕਿੰਨੇ ਮਿਹਣੇ ਤਾਨੇ ਵੱਜਦੇ ਆ। ਓਏ ਵੱਡੇ ਵੱਡੇ ਸ਼ਾਇਰਾਂ ਨੇ ਵੀ ਕਿਹਾ ਕਿ ਜਿਨ੍ਹਾਂ ਨੇ ਸਾਡੀ ਬਾਤ ਨਹੀਂ ਪੁੱਛੀ, ਗੱਲ ਨਹੀਂ ਪੁੱਛੀ, ਸਾਨੂੰ ਰੋਲਿਆ, ਮਾਰਿਆ, ਖਤਮ ਕੀਤਾ, ਮੈਂ ਉਹਨਾਂ ਦੀ ਮਾਂ ਬੋਲੀ ਆ। ਉਹ ਬੋਲੀ ਮਰ ਗਈ, ਮੈਂ ਬੜੇ ਚਿਰ ਦਾ ਕਲਪਦਾ ਓਏ, ਮੈਨੂੰ 9 ਸਾਲ ਹੋ ਗਏ ਲੜਦੇ ਨੂੰ ਬੋਲੀ ਪਿੱਛੇ, ਪਰਚੇ ਵੀ ਪਵਾਏ, ਅੰਦਰ ਵੀ ਗਿਆ, ਬੋਰਡਾਂ ਤੇ ਰੰਗ ਮਾਰੇ। ਆ ਸਰਬਹਿਤਕਾਰੀ ਸਕੂਲ ਰਾਮਪੁਰੇ, ਸੰਘ ਵਾਲਿਆਂ ਦਾ ਸਕੂਲ, ਜਿੰਨੇ ਸੰਘ ਦੇ ਸਕੂਲ ਨੇ ਇੱਥੇ, RSS ਦੇ ਸਕੂਲ ਨੇ, ਜਿੰਨੇ ਇੱਥੇ ਕ੍ਰਿਸਚਨਾਂ ਦੇ ਸਕੂਲ ਨੇ, ਜਿੰਨੇ ਇੱਥੇ ਹੋਰ ਕੋਈ ਸਕੂਲ ਨੇ, ਸਾਰੇ ਆਪਣਾ ਆਪਣਾ ਸੱਭਿਆਚਾਰ, ਆਪਣਾ ਆਪਣਾ ਇਤਿਹਾਸ ਸਾਡੇ ਜਵਾਕਾਂ ਦੇ ਥੋਪ ਰਹੇ ਆ। ਉਹ ਤੁਸੀਂ ਲੱਖਾਂ ਰੁਪਈਆ ਫੀਸਾਂ ਭਰਦੇ ਹੋ, ਇਹਨਾਂ ਦੀਆਂ ਜੇਬਾਂ ਭਰਦੇ ਹੋ, ਇਹਨਾਂ ਦੀਆਂ ਬੈਂਕਾਂ ਭਰਦੇ ਹੋ, ਆਪਦੀ ਬੋਲੀ ਨੂੰ ਕਤਲ ਕਰਾਉਣ ਖਾਤਰ, ਆਪਣੇ ਇਤਿਹਾਸ ਨੂੰ ਕਤਲ ਕਰਾਉਣ ਖਾਤਰ। ਉਹ ਤੁਹਾਡੇ ਆਲੇ ਦੁਆਲੇ ਕੋਈ ਅਕੈਡਮੀਆਂ ਹੋਣਗੀਆਂ ਓਏ, ਕੋਈ ਚੰਗੀਆਂ ਅਕੈਡਮੀਆਂ ਹੋਣਗੀਆਂ ਓਏ, ਉਹਨਾਂ 'ਚ ਜਵਾਕ ਪੜ੍ਹਾ ਲਓ ਆਪਣੇ। ਆ ਮੈਂ ਬਾਹਰਲਿਆਂ ਨੂੰ ਕਹਿਣਾ ਚਾਹੁੰਦਾ, ਆਉਣਗੇ ਹੁਣ ਇੱਥੋਂ ਬਾਹਰਲੇ ਮੁਲਕਾਂ ਤੋਂ, ਟੂਰਨਾਮੈਂਟ ਕਰਾਇਆ ਜੀ ਫਲਾਨੇ ਪਿੰਡ ਕਬੱਡੀ ਦਾ, 2 ਕਰੋੜ ਲਾਤਾ, 1.5 ਕਰੋੜ ਲਾਤਾ, ਕਰੋੜ ਲਾਤਾ। ਲਓ ਜੀ ਹੁਣ ਵਿਆਹ ਜੀ ਫਲਾਨੇ NRI ਦੇ ਬਾਹਰਲੇ ਦੇ, ਤੇ ਫਲਾਨਾ ਗਾਉਣ ਵਾਲਾ ਲੱਗਿਆ ਜੀ, 15 ਲੱਖ ਰੁਪਏ ਚ ਲਾਇਆ ਗਾਉਣ ਵਾਲਾ, ਤੇ ਵਿਆਹ ਦਾ ਖਰਚਾ ਆ ਗਿਆ ਜੀ 2 ਕਰੋੜ ਰੁਪਈਆ। ਓਏ ਇੰਨਾ ਕੰਮਾਂ ਤੇ ਪੈਸਾ ਖਰਚਣ ਦੀ ਬਜਾਏ ਉਹ ਘੱਟੋ ਘੱਟ NRI ਹੋ, ਉਹ ਘੱਟੋ ਘੱਟ ਬਾਹਰਲਿਓ, ਉਹ ਕੋਈ ਆਪਣੇ ਆਪਣੇ ਇਲਾਕੇ 'ਚ, ਆਪਣੇ ਆਪਣੇ ਜ਼ਿਲ੍ਹੇ 'ਚ ਕੋਈ ਸਕੂਲ ਹੀ ਇਹੋ ਜਿਹੇ ਖੋਲ੍ਹ ਦਿਓ ਓਏ, ਜਿਹੜਾ ਕੰਮ ਕਰਨ ਵਾਲਾ। ਕਈ ਬਾਹਰਲੇ ਪੁੱਛਦੇ ਹੁੰਦੇ ਆ ਕਿ ਬਾਈ ਕੀ ਕਰਗੇ, ਅਸੀਂ ਕੀ ਕਰ ਸਕਦੇ ਹਾਂ ਪੰਜਾਬ ਲਈ, ਤੁਸੀਂ ਪੰਜਾਬ ਲਈ ਆਹ ਕਰ ਸਕਦੇ ਹੋ। 2 ਦਿਨ ਦੀ ਖਾਤਰ, ਉੱਥੇ ਨਾਮ ਲਾਉਣ ਦੀ ਖਾਤਰ ਵੀ ਕਮੈਂਟਰੀ ਵਾਲਾ ਨਾਮ ਬੋਲੂਗਾ ਜੀ, ਜਾਂ ਇੱਥੇ ਫਲੈਕਸ ਬੋਰਡ ਦੇ ਉੱਤੇ ਸਾਡੀ ਫੋਟੋ ਲੱਗ ਜੂਗੀ ਜੀ, ਵੀ ਫਲਾਨਾ ਸੌ ਨੇ ਟੂਰਨਾਮੈਂਟ ਕਰਾਇਆ ਜੀ। ਓਏ ਆਹ ਕੰਮ ਕਰੋ ਜਿਹੜਾ ਕਰਨ ਵਾਲਾ ਹੈ। ਸਾਡੇ ਕੋਲੇ ਐਜੂਕੇਸ਼ਨ ਪੱਖ ਤੋਂ, ਸਿੱਖਿਆ ਦੇ ਪੱਖ ਤੋਂ ਆਪਣੀਆਂ ਯੂਨੀਵਰਸਿਟੀਆਂ, ਆਪਣੇ ਕਾਲਜ, ਆਪਣੇ ਸਕੂਲ, ਆਪਣੇ ਰਿਸਰਚ ਸੈਂਟਰ, ਸਾਡੇ ਕੋਚਿੰਗ ਸੈਂਟਰ ਨਹੀਂ ਹੈਗੇ ਓਏ, ਜਿੱਥੇ ਪੈਸਾ ਲਾਉਣ ਦੀ ਲੋੜ ਆ ਅੱਜ, ਜਿੱਥੇ ਸਾਨੂੰ ਸਾਂਭਣ ਦੀ ਲੋੜ ਆ ਆਉਣ ਵਾਲੀਆਂ ਨਸਲਾਂ, ਆਉਣ ਵਾਲੀਆਂ ਪੀੜ੍ਹੀਆਂ ਨੂੰ। Punjab ਦੇ ਲੋਕੋ, ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹਦਾ, ਰੱਬ ਦਾ ਵਾਸਤਾ ਤੁਹਾਨੂੰ ਕਿ ਤੁਸੀਂ ਆਪਣੇ ਜਵਾਕਾਂ ਦਾ ਖਿਆਲ ਕਰ ਲਓ ਯਾਰ। ਤੁਹਾਡੇ ਜਵਾਕਾਂ ਨਾਲ ਕੀ ਕਰ ਰਹੇ ਨੇ ਯਾਰ ਇਹ? ਤੁਹਾਡੇ ਜਵਾਕਾਂ ਦੇ ਦਿਲਾਂ ਦੇ ਵਿੱਚੋਂ, ਜਦੋਂ ਸਾਡੇ ਜਵਾਕ ਨੂੰ ਯਾਰ ਕਿਸੇ ਇਤਿਹਾਸ ਦਾ ਨਹੀਂ ਪਤਾ ਹੋਣਾ, ਕਿਸੇ ਸ਼ਹੀਦ ਬਾਰੇ ਨਹੀਂ ਪਤਾ, ਕਿਸੇ ਸੂਰਮੇ ਬਾਰੇ ਨਹੀਂ ਪਤਾ, ਯੋਧੇ ਬਾਰੇ ਨਹੀਂ ਪਤਾ, ਕਿਸੇ ਜੰਗਾਂ ਬਾਰੇ ਨਹੀਂ ਪਤਾ, ਉਹ ਸਾਡਾ ਜਵਾਕ ਕੀ ਹੋਊਗਾ? ਕੋਰਾ ਹੋਊ ਬਿਲਕੁਲ ਸਲੇਟ ਵਰਗਾ, ਕਾਗਜ਼ ਵਰਗਾ ਕੋਰਾ, ਉਹਦੇ ਕੁਝ ਨਹੀਂ ਪੱਲੇ ਹੋਣਾ। ਉਹ ਕਿੱਥੋਂ ਆਉਣ ਵਾਲੇ ਸਮੇਂ 'ਚ ਸਾਡੀ ਇਹ ਸੱਭਿਅਤਾ ਨੂੰ ਸਾਂਭੂਗਾ ਉਹ ਜਾ ਕੇ? ਉਹ ਪੈਸਾ ਨਹੀਂ ਓਏ ਹੁੰਦਾ, ਹਰ ਇੱਕ ਚੀਜ਼ ਪੈਸਾ ਨਹੀਂ ਹੁੰਦਾ। ਨਾ ਪੈਸਾ, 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 ਅਸੀਂ ਕੀ ਲੈਣਾ, ਆਪਾਂ ਕੀ ਲੈਣਾ, ਆਪਾਂ ਆਪਣਾ ਜਵਾਕ ਹੈ, ਕੀ ਕਰੋਗੇ ਤੁਹਾਡੇ ਜਵਾਕਾਂ ਨੂੰ? ਕੱਲਾ ਕੱਲਾ ਜਵਾਕ ਜੰਮ ਲਿਆ, ਉਹਨਾਂ ਨੂੰ ਸਕੂਲਾਂ 'ਚ ਖਤਮ ਕਰੀ ਜਾਂਦੇ ਆ, ਉਹ ਬਾਹਰ ਨੂੰ ਭੱਜੀ ਜਾਂਦੇ ਆ, ਕੋਈ ਨਸ਼ੇ ਨਾਲ ਮਰੀ ਜਾਂਦੇ ਆ। ਉਹ ਕੀ ਰਹਿ ਗਿਆ ਸਾਡੇ ਪੱਲੇ ਯਾਰ?